ਤੇ ਜਿਹਦੇ ਅੰਦਰ ਸਵਾਰਥ ਹੈ, ਉਹਨੂੰ ਸਿਰਫ ਆਪਣੇ ਤੱਕ ਮਤਲਬ ਹੈ। ਬੜੀ ਪਿਆਰੀ ਕਥਾ ਹੈ, ਕਹਿੰਦੇ ਕੋਈ ਰਾਜਾ ਦਾਨ ਕਰਦਾ ਸੀ। ਉਹਦੇ ਦਾਨ ਕਰਨ ਦਾ ਢੰਗ ਸੀਗਾ ਵੀ ਉਹਨੇ ਸਵੇਰੇ ਆਪਣੀ ਦਾੜ੍ਹੀ 'ਚ ਕੰਘਾ ਕਰਨਾ ਤੇ ਜਿੰਨੇ ਵਾਲ ਟੁੱਟ ਜਾਣੇ ਨਾ, ਕੇਸ, ਉਹਨੇ ਓਨੀਆਂ ਸੋਨੇ ਦੀਆਂ ਮੋਹਰਾਂ ਦਾਨ ਕਰਨੀਆਂ ਰੋਜ਼। ਇਹ ਕਹਾਣੀ ਹੈ। ਤੇ ਉਹਦੇ ਦਰ ਦੇ ਉੱਤੇ ਰੋਜ਼ ਇੱਕ ਭਿਖਾਰੀ ਜਿਹੜਾ ਉਹ ਟਾਈਮ ਦੇ ਨਾਲ ਪਹੁੰਚ ਜਾਂਦਾ ਸੀ ਆਪਣਾ ਦਾਨ ਲੈਣ ਵਾਸਤੇ। ਇੱਕ ਦਿਨ ਕਿਤੇ ਉਹ ਭਿਖਾਰੀ ਜਿਹੜਾ ਉਹ ਲੇਟ ਹੋ ਗਿਆ। ਰਾਜੇ ਨੇ ਦਾੜ੍ਹੀ ਨੂੰ ਕੰਘਾ ਕੀਤਾ, ਜਿੰਨੇ ਉਹਦੇ ਵਾਲ ਟੁੱਟੇ, ਕੇਸ ਟੁੱਟੇ, ਉਹਨੇ ਓਨੀਆਂ ਮੋਹਰਾਂ ਦਾਨ ਕਰ ਦਿੱਤੀਆਂ, ਕੰਮ ਮੁੱਕ ਗਿਆ। ਮਗਰੋਂ ਉਹ ਭਿਖਾਰੀ ਆ ਗਿਆ ਜਿਹੜਾ ਰੋਜ਼ ਆਉਂਦਾ ਸੀ। ਉਹ ਆ ਕੇ ਰਾਜੇ ਨੂੰ ਕਹਿੰਦਾ ਵੀ ਮੇਰਾ ਦਾਨ। ਰਾਜਾ ਕਹਿੰਦਾ ਵੀ ਮੈਂ ਆਪਣੇ ਅਸੂਲ ਦੇ ਮੁਤਾਬਕ ਦਾਨ ਕਰ ਚੁੱਕਾ। ਕਹਿੰਦਾ, ਨਹੀਂ ਰਾਜਨ, ਮੈਂ ਤੇ ਤੁਹਾਡੇ ਦਰ ਦਾ ਰੋਜ਼ ਦਾ ਪੱਕਾ ਭਿਖਾਰੀ, ਮੈਂ ਤੇ ਰੋਜ਼ ਆਉਣਾ, ਇਸ ਕਰਕੇ ਤੁਸੀਂ ਏਦਾਂ ਕਰੋ, ਮੇਰੇ ਕਰਕੇ ਨਾ ਇੱਕ ਵਾਰੀ ਆਪਣੀ ਦਾੜ੍ਹੀ ਦੇ ਵਿੱਚ ਕੰਘਾ ਫੇਰੋ। ਸਵਾਰਥ। ਉਹਨੇ ਤਰਲਾ ਲਿਆ, ਮਿੰਨਤ ਕੀਤੀ, ਰਾਜਾ ਕਹਿੰਦਾ ਠੀਕ ਹੈ। ਰਾਜੇ ਨੇ ਦਾੜ੍ਹੀ 'ਚ ਕੰਘਾ ਫੇਰਿਆ ਤੇ ਕੋਈ ਵਾਲ ਨਾ ਆਇਆ। ਅੱਗੋਂ ਪਤਾ ਕੀ ਆਂਹਦਾ ਰਾਜੇ ਨੂੰ? ਕਹਿੰਦਾ, ਰਾਜਨ, ਏਦਾਂ ਥੋੜ੍ਹੀ ਹੁੰਦਾ, ਦਾੜ੍ਹਾ ਵੀ ਤੁਹਾਡਾ, ਕੰਘਾ ਵੀ ਤੁਹਾਡਾ ਤੇ ਹੱਥ ਵੀ ਤੁਹਾਡਾ। ਏਦਾਂ ਕਰੋ, ਦਾੜ੍ਹਾ ਤੁਹਾਡਾ ਤੇ ਹੱਥ ਇੱਕ ਵਾਰੀ ਮੈਨੂੰ ਲਾਣ ਦਿਓ। ਸਵਾਰਥ ਦੀ ਗੱਲ ਹੈ ਵੀ ਅਗਲੇ ਦਾ ਭਾਵੇਂ ਕੁਝ ਰਵੇ ਨਾ ਰਵੇ, ਅਗਲੇ ਦਾ ਕੁਝ ਬਚੇ ਨਾ ਬਚੇ, ਮੇਰਾ ਕੋਟਾ ਪੂਰਾ ਹੋ ਜਾਏ, ਮੇਰਾ ਕੰਮ ਸਵਰ ਜਾਏ। ਮੇਰਾ ਕੰਮ ਸਵਰਨਾ ਚਾਹੀਦਾ, ਭਾਵੇਂ 50 ਦਾ 10 ਦਾ ਵਿਗੜ ਜਾਏ, ਕੋਈ ਗੱਲ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਆ, ਜੇ ਆਪਣੇ ਆਪ ਦੇ ਵਿੱਚੋਂ ਆਹ ਔਗਣ ਮਾਰ ਲਏ ਨਾ, ਤੇ ਬੰਦਾ ਫਿਰ ਦੂਜਿਆਂ ਦਾ ਨੁਕਸਾਨ ਨਹੀਂ ਕਰੂਗਾ।